ਦੋਸਤੋ, ਅੱਜ ਫਿਰ ਮੈਂ ਹਰ ਵਾਰ ਦੀ ਤਰ੍ਹਾਂ ਪਟਿਆਲਾ ਪਹੁੰਚੀ ਹੋਈ ਹਾਂ, ਜਿੱਥੇ ਕਿ ਬਹੁਤ ਹੀ ਫੇਮਸ ਸ਼ਾਪ ਹੈ ਬਾਵਾ ਚਿਕਨ ਸ਼ਾਪ, ਤੇ ਆਪਾਂ ਇੱਥੇ ਪਹੁੰਚੇ ਹੋਏ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਇਹ ਵਾਲੀ ਜਰਨੀ ਕਿਵੇਂ ਸ਼ੁਰੂ ਕੀਤੀ ਹੈ।
ਫੋਨ ਚੱਕ ਲਿਆ।
ਸੋ ਸਭ ਤੋਂ ਪਹਿਲਾਂ ਆਪਾਂ ਭਾਜੀ ਦਾ ਸਵਾਗਤ ਕਰ ਲੈਂਦੇ ਹਾਂ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ ਭਾਜੀ?
ਬਹੁਤ ਵਧੀਆ, ਬਹੁਤ ਵਧੀਆ। Welcome ਤੁਹਾਡਾ, ਤੁਸੀਂ ਟਾਈਮ ਕੱਢ ਕੇ ਆਏ।
ਬਿਲਕੁਲ ਜੀ। ਭਾਜੀ, ਬਹੁਤ ਨਾਮ ਸੁਣਿਆ ਤੁਹਾਡਾ, ਮੈਂ ਕਿਹਾ ਮੈਂ ਭਾਜੀ ਦੀ ਨਾ ਇੰਟਰਵਿਊ ਕਰਕੇ ਆਉਣੀ ਹੈ।
ਜ਼ਰੂਰ ਜ਼ਰੂਰ।
ਜੀ, ਤੇ ਅੱਛਾ ਭਾਜੀ, ਆਪਾਂ ਜਦੋਂ ਇਹ ਸ਼ਾਪ ਸ਼ੁਰੂ ਕੀਤੀ ਸੀ, ਕਦੋਂ ਸ਼ੁਰੂ ਕੀਤੀ ਹੈ ਤੇ ਕਿਵੇਂ ਸਬੱਬ ਬਣਿਆ?
ਮੈਮ, ਬੇਸਿਕ ਮੈਨੂੰ ਕੰਮ ਕਰਦੇ 12 ਤੋਂ 15 ਸਾਲ ਹੋ ਗਏ।
ਹਾਂਜੀ।
ਮੇਰਾ ਵੈਜ ਆਊਟਲੈਟ ਸੀ ਪਹਿਲਾਂ, ਹੁਣ ਇਹ ਨਾਨ ਵੈਜ ਆਊਟਲੈਟ ਤੇ ਤੁਸੀਂ ਅੱਜ ਆਏ ਹੋ।
ਜੀ।
ਇੱਕ ਵੈਜ ਆਊਟਲੈਟ ਹੈ, ਵੈਜ ਆਊਟਲੈਟ ਨੂੰ 12-15 ਸਾਲ ਹੋ ਗਏ ਔਰ ਜਿਹੜਾ ਨਾਨ ਵੈਜ ਆਊਟਲੈਟ ਹੈ, ਇਹਨੂੰ 1.5 ਤੋਂ 2 ਸਾਲ ਹੋ ਗਏ ਆਪਾਂ ਰਨ ਕਰਦੇ।
ਹਾਂ। ਓਕੇ ਓਕੇ, 1.5 ਤੋਂ 2 ਸਾਲ।
ਹਾਂਜੀ।
ਜੀ, ਤੇ ਭਾਜੀ ਆਪਣੇ ਕੋਲ ਹੁਣ ਕੀ ਕੀ ਹੈ ਅਵੇਲੇਬਲ, ਕੀ ਕੀ ਹੈ?
ਮੈਮ, ਮੇਰੇ ਕੋਲ ਨਾਨ ਵੈਜ ਆਈਟਮਸ ਦੇ ਵਿੱਚ ਬਰਗਰਸ, ਚਿਕਨ ਬਰਗਰ ਹੋ ਗਏ ਔਰ ਚਿਕਨ ਸਪਰਿੰਗ ਰੋਲ ਹੋ ਗਏ, ਚਿਕਨ ਪਾਸਤਾ ਹੋ ਗਏ, ਚਿਕਨ ਰੈਪ ਹੋ ਗਏ, ਚਿਕਨ ਕਾਠੀ ਰੋਲ ਹੋ ਗਏ, ਸਟੀਮ ਚਿਕਨ ਹੋ ਗਿਆ, ਫਿਸ਼ ਹੋ ਗਈ ਬ੍ਰੈਡ ਕ੍ਰਮ ਵਾਲੀ, ਸਰਦੀਆਂ ਦੇ ਵਿੱਚ ਫਿਸ਼ ਬਹੁਤ ਚੱਲਦੀ ਹੈ ਆਪਣੀ, ਉਹ ਹੋ ਗਈ, ਇਹ ਚੀਜ਼ਾਂ ਹੁੰਦੀਆਂ।
ਜੀ। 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 ਓਕੇ ਭਾਜੀ, ਤੁਹਾਡੇ ਕੋਲ ਫਿਸ਼ ਕਿਹੜੀ ਅਵੇਲੇਬਲ ਹੁੰਦੀ ਆ ਹਰ ਟਾਈਮ? ਮਤਲਬ ਕਿ ਗਰਮੀਆਂ 'ਚ ਵੀ ਲੋਕ ਜਿਹੜੇ ਬੜੇ ਸ਼ੌਂਕੀ ਹੁੰਦੇ ਨੇ, ਹਨਾ?
ਮੈਮ, ਗਰਮੀਆਂ 'ਚ ਫਿਸ਼ ਨਹੀਂ ਬਣਾਉਂਦੇ ਅਸੀਂ।
ਅੱਛਾ ਜੀ।
ਗਰਮੀਆਂ ਸਾਡਾ ਚਿਕਨ ਚੱਲਦਾ, ਚਿੱਲੀ ਚਿਕਨ ਹੋ ਗਿਆ, ਬਟਰ ਚਿਕਨ ਹੋ ਗਿਆ।
ਜੀ।
ਸਰਦੀਆਂ 'ਚ ਆਪਣੇ ਕੋਲ ਫਿਸ਼ ਚੱਲਦੀ ਹੈ ਪੂਰੀ।
ਜੀ।
ਉਦੋਂ ਚਿਕਨ ਥੋੜਾ ਜਿਹਾ ਘੱਟ ਜਾਂਦਾ, ਫਿਰ ਫਿਸ਼ ਵਾਲੇ ਜਿਹੜੇ ਸ਼ੌਕੀਨ ਹੈ, ਪਟਿਆਲਾ ਤੁਹਾਨੂੰ ਪਤਾ ਖਾਣ ਪੀਣ ਦਾ ਬਹੁਤ ਹੀ ਸ਼ੌਕੀਨ ਹੈ ਔਰ ਫਿਸ਼ ਵਾਲੇ ਆਪਣੇ ਕੋਲ ਆਉਂਦੇ ਆ ਜੀ ਸਾਰੇ।
ਹਾਂ। ਬਿਲਕੁਲ। ਜੀ, ਜੀ, ਜੀ। ਅੱਛਾ ਜੀ, ਤੇ ਭਾਜੀ ਅੱਜ ਫਿਰ ਤੁਹਾਡੇ ਕੋਲ ਕੀ ਕੀ ਹੈ?
ਮੈਮ, ਆਪਣੇ ਕੋਲ ਸਭ ਕੁਝ ਹੈ ਜੀ।
ਹਾਂਜੀ।
ਚਿਕਨ ਹੈ, ਫਿਸ਼ ਹੈ, ਚਿਕਨ ਪਾਸਤਾ ਹੈ, ਚਿਕਨ ਬਰਗਰਜ਼ ਹੈ, ਬਹੁਤ ਆਈਟਮ ਆਪਣੇ ਕੋਲ ਜੀ।
ਅੱਛਾ ਜੀ। ਓਕੇ, ਤੇ ਭਾਜੀ ਫਿਰ ਸਾਨੂੰ ਅੱਜ ਕੀ ਖਵਾਓਗੇ ਤੁਸੀਂ?
ਜੋ ਤੁਸੀਂ ਕਹੋਗੇ।
ਜੀ ਭਾਜੀ, ਮੈਂ ਕਹਿੰਦੀ ਆ ਕਿ ਥੋੜਾ ਥੋੜਾ ਤੁਸੀਂ ਨਾ ਸਾਰਾ ਕੁਝ ਮੇਰੇ ਲਈ ਰੈਡੀ ਕਰ ਦਿਓ।
ਜੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ, ਘਿਓ ਵਾਲੀ ਕੜਾਈ ਕਿ ਤੇਲ? ਤੇਲ ਹੀ ਭਾਜੀ, ਕਿਉਂਕਿ ਸਫਾਈ ਬਹੁਤ ਜ਼ਿਆਦਾ ਇਹਦੇ ਵਿੱਚ, ਨਾ ਘਿਓ ਦਾ ਪਤਾ ਲੱਗਦਾ ਨਾ ਤੇਲ ਦਾ ਪਤਾ ਲੱਗਦਾ।
ਮੈਮ, ਇਹ ਰਿਫਾਈਨਡ ਆਇਲ ਹੈ ਜੀ।
ਅੱਛਾ ਜੀ।
ਔਰ ਰਿਫਾਈਨਡ ਆਇਲ ਤੁਸੀਂ ਬਹੁਤ ਕਰਦੇ ਹੋਣੇ, ਸ਼ੂਟ ਕਰਦੇ ਹੋਣੇ, ਔਰ ਆਪਣੇ ਕੋਲ ਕ੍ਰਿਸਟਲ ਕਲੀਅਰ ਆਇਲ ਮਿਲੇਗਾ।
ਹਾਂ ਜੀ। ਜੀ।
ਜੇ ਜਦੋਂ ਇਹਨੂੰ ਮਾੜਾ ਜਿਹਾ ਕਾਲਾ ਹੋਣਾ, ਇਹਨੂੰ ਮੈਂ ਥਰੋ ਆਊਟ ਕਰ ਦੇਣਾ, ਨੈਕਸਟ ਡੇ ਯੂਜ਼ ਕਰਨਾ ਹੀ ਨਹੀਂ।
ਹਾਂ। ਓਕੇ, ਮਤਲਬ ਕਿ ਤੁਸੀਂ ਅੱਜ ਦਾ ਤੇਲ ਅੱਜ ਹੀ ਯੂਜ਼ ਕਰਨਾ, ਅਗਲੇ ਦਿਨ ਨਹੀਂ ਕਰਨਾ।
ਜੀ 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 ਮੈਮ, ਜੋ ਚੀਜ਼ ਅਸੀਂ ਆਪ ਖਾ ਸਕਦੇ ਹਾਂ ਨਾ, ਉਹੀ ਕਸਟਮਰ ਨੂੰ ਖਵਾਉਣੀ ਹੈ।
ਬਿਲਕੁਲ ਜੀ। ਹੂੰ।
ਜੋ ਰਿਫਾਈਨਡ ਅਸੀਂ ਘਰੋਂ ਯੂਜ਼ ਕਰਦੇ ਹਾਂ, ਉਹੀ ਦੁਕਾਨ ਤੇ ਵਰਤਣਾ ਹੈ।
ਹੂੰ। ਬਿਲਕੁਲ ਜੀ,
ਵੀ ਇਹ ਨਹੀਂ ਨੌਨ ਆਈਟਮ, ਨੌਨ ਬ੍ਰਾਂਡ ਕੁਝ ਵਰਤਣਾ ਹੀ ਨਹੀਂ।
ਹੂੰ।
ਜੋ ਵਧੀਆ ਵਧੀਆ ਬ੍ਰਾਂਡ।
ਜੀ।
ਮੈਮ, ਨਾਮ ਤਾਂ ਹੀ ਬਣਦਾ ਜੇ ਤੁਸੀਂ ਸਾਫ ਸਫਾਈ ਹੋਗੀ, ਅੱਛੇ ਪ੍ਰੋਡਕਟ ਹੋਗੇ ਤੇ ਫਰੈਸ਼ਨੈਸ ਤੁਸੀਂ ਵਧੀਆ ਲਿਆਉਂਗੇ, ਆਪਣੇ ਆਪ ਕਸਟਮਰ ਆਉਂਦਾ ਜੀ।
ਬਿਲਕੁਲ ਜੀ। ਹਾਂ। ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਛਾ ਭਾਜੀ, ਤੁਹਾਨੂੰ ਇਹ ਸਮਾਨ ਤਿਆਰ ਕਰਦੇ ਹੋਏ ਕਿੰਨਾ ਕੁ ਟਾਈਮ ਲੱਗ ਜਾਂਦਾ?
ਮੈਮ ਦੇਖੋ, ਮੈਰੀਨੇਸ਼ਨ ਨੂੰ, ਪ੍ਰੈਪਰੇਸ਼ਨ ਕਰਨ ਨੂੰ ਟਾਈਮ ਲੱਗ ਹੀ ਜਾਂਦਾ ਹੈ 4 ਤੋਂ 5 ਘੰਟੇ।
ਜੀ।
ਜੇ ਆਪਾਂ ਸਵੇਰੇ 11 ਵਜੇ ਆਉਂਦੇ ਹਾਂ ਤਾਂ 5 ਵਜੇ ਤੱਕ ਸਮਾਨ ਤਿਆਰ ਹੁੰਦਾ ਹੈ।
ਅੱਛਾ ਜੀ।
5 ਵਜੇ ਤੋਂ ਬਾਅਦ ਫਿਰ ਆਪਾਂ 11 ਵਜੇ ਤੱਕ ਇਹਨੂੰ ਸੇਲ ਆਊਟ ਕਰਦੇ ਹਾਂ।
ਓਕੇ ਓਕੇ, ਮਤਲਬ ਕਿ ਆਂਦੇ ਤੁਸੀਂ ਸਵੇਰ ਤੋਂ ਹੀ ਹੋ?
11 ਵਜੇ ਕੰਮ ਸ਼ੁਰੂ ਹੋ ਜਾਂਦਾ ਜੀ।
ਜੀ।
ਤਿਆਰੀ ਕਰਨੀ, ਚਿਕਨ ਸਾਰਾ ਵਾਸ਼ ਕਰਨਾ ਦੋ ਤਿੰਨ ਵਾਰੀ, ਇਹ ਨਹੀਂ ਇੱਕ ਵਾਰੀ ਵਾਸ਼, ਐ ਨੀਟ ਐਂਡ ਕਲੀਨ।
ਜੀ। ਜੀ।
1.5 ਘੰਟਾ ਚਿਕਨ ਵਾਸ਼ ਨੂੰ ਲੱਗਦਾ ਜੀ।
ਕਲੀਨ।
ਪ੍ਰੋਪਰ ਚੰਗੀ ਤਰ੍ਹਾਂ ਸਫਾਈ ਕਰਕੇ ਹਰ ਇੱਕ ਚੀਜ਼ ਦੀ, ਫਿਰ ਉਹਨੂੰ ਅੱਗੇ ਮੈਰੀਨੇਸ਼ਨ ਕਰਨਾ ਹੈ।
ਜੀ। ਓਕੇ, ਤੇ ਭਾਜੀ ਨਾਲ ਨਾਲ ਤੁਸੀਂ ਕਰੋ ਤਿਆਰੀ, ਅਸੀਂ ਤੁਹਾਡਾ ਦੇਖਦੇ ਹਾਂ ਕਿ ਤੁਸੀਂ ਪ੍ਰੈਪਰੇਸ਼ਨ ਜਿਹੜੀ ਆ ਕਿਵੇਂ ਕਰਦੇ ਹੋ।
ਜੀ ਜੀ
ਅੱਛਾ ਭਾਜੀ, ਇਹ ਜਿਹੜੀ ਫਿਸ਼, ਇਹ ਫਿਸ਼ ਹੈ?
ਇਹ ਚਿਕਨ ਹੈ ਜੀ, ਇਹ ਚਿਕਨ ਬਰਗਰ ਦੀ ਪੈਟੀ ਹੈ।
ਅੱਛਾ, ਚਿਕਨ ਹੈ। ਓਕੇ।
ਬੋਨਲੈਸ ਚਿਕਨ ਹੈ, ਬਹੁਤ ਹੀ ਵਧੀਆ ਪੈਟੀ ਬਣੇਗੀ, ਕ੍ਰਿਸਪੀ।
ਤੇ ਭਾਜੀ, ਇਹ ਪੀਸ ਕੱਟਦਾ ਕੌਣ ਆ? ਤੁਸੀਂ ਕੱਟਦੇ ਹੋ?
ਇਹ ਮੇਰਾ ਬ੍ਰਦਰ, ਵੈਸੇ ਮੇਰਾ ਬ੍ਰਦਰ ਕਰਦਾ ਨੌਨ ਵੈਜ ਦਾ ਸਾਰਾ, ਬਣਾ ਮੈਂ ਵੀ ਲੈਂਦਾ।
ਜੀ ਜੀ।
ਇਹ ਉਹਦੇ ਹੱਥ ਦੀ ਪ੍ਰੈਪਰੇਸ਼ਨ ਹੋਈ ਪਈ ਹੈ ਸਾਰੀ।
ਓਕੇ। ਅੱਛਾ ਜੀ।
ਤੇ ਇਹਨੂੰ ਆਪਾਂ ਰਿਫਾਈਨਡ ਆਇਲ ਦੇ ਵਿੱਚ ਫਰਾਈ ਕਰਾਂਗੇ।
ਜੀ, ਬਿਲਕੁਲ ਬਿਲਕੁਲ। ਤੇ ਭਾਜੀ, ਪ੍ਰੈਪਰੇਸ਼ਨ ਕਰਨ ਲੱਗੇ ਇਸ ਦੇ ਉੱਪਰ ਕੀ ਕੀ ਲੱਗਿਆ ਹੋਇਆ ਹੈ?
ਇਹ ਮੈਮ ਇਹ ਬ੍ਰੈਡ ਕ੍ਰਮਸ ਨੇ।
ਇਹ ਕਾਹਦਾ ਬੂਰਾ ਲਾਇਆ ਹੋਇਆ ਤੁਸੀਂ? ਓਕੇ।
ਬ੍ਰੈਡ ਕ੍ਰਮ ਦੇ ਨਾਲ ਇੱਕ ਤਾਂ ਟੇਸਟ ਬਹੁਤ ਹੀ ਜ਼ਿਆਦਾ ਕਰੰਚੀ ਹੋ ਜਾਂਦਾ, ਅੰਦਰ ਚਿਕਨ ਤਾਂ ਜੂਸੀ ਹੋਣਾ ਹੀ ਹੋਣਾ, ਤੇ ਉੱਪਰ ਕਰੰਚੀ, ਦੋ ਫਲੇਵਰ ਇੱਕੋ ਚੀਜ਼ ਦੇ ਵਿੱਚ ਮਿਲ ਜਾਣਗੇ।
ਬਿਲਕੁਲ ਬਿਲਕੁਲ। ਜੀ।
ਕ੍ਰਿਸਪੀ ਵੀ ਆ ਜਾਏਗਾ ਔਰ ਜੂਸੀ ਵੀ ਆ ਜਾਏਗਾ ਜੀ।
ਜੂਸੀ ਵੀ ਆ ਜਾਏਗਾ। ਅੱਛਾ ਭਾਜੀ, ਜਦੋਂ ਤੁਸੀਂ ਬਿਜ਼ਨਸ ਸ਼ੁਰੂ ਕੀਤਾ, ਘਰ ਦੇ ਪਰਿਵਾਰ ਦੇ ਵਿੱਚੋਂ ਕਿੰਨਾ ਕੁ ਸਪੋਰਟ ਰਿਹਾ?
ਮੈਮ, ਫੁੱਲ ਸਪੋਰਟ ਰਿਹਾ ਜੀ, ਘਰਦਿਆਂ ਦਾ ਵੀ ਵਧੀਆ ਰਿਹਾ।
ਹਾਂ ਜੀ।
ਤੇ ਉਸ ਤੋਂ ਬਾਅਦ ਪਹਿਲਾਂ ਤਾਂ ਚਲੋ ਘਰਦਿਆਂ ਨੇ ਫੁੱਲ ਸਪੋਰਟ ਕੀਤੀ, ਉਸ ਤੋਂ ਬਾਅਦ ਆਪਣੇ ਆਪ ਨੂੰ ਬਹੁਤ ਸ਼ੌਂਕ ਸੀ।
ਹਾਂ
ਇਹ ਕੰਮ ਵੀ ਸਮਝ ਲਓ ਮੇਰਾ ਪੈਸ਼ਨ ਵੀ ਸਮਝ ਲਓ।
ਜੀ, ਬਿਲਕੁਲ ਜੀ।
ਪਹਿਲਾਂ ਮੇਰਾ ਪੈਸ਼ਨ ਹੈ, ਬਾਅਦ ਚੋਂ ਮੇਰਾ ਕੰਮ ਬਣਿਆ ਜੀ।
ਅੱਛਾ ਭਾਜੀ, ਇਹ ਤੁਸੀਂ ਸਿੱਖਿਆ ਵੀ ਹੈ ਕਿ ਜਸਟ ਸ਼ੌਂਕੀਆ ਤੌਰ ਤੇ ਤੁਸੀਂ ਇੱਕ ਦੋ ਚੀਜ਼ਾਂ ਕਰ ਲਈਆਂ, ਉਸ ਤੋਂ ਬਾਅਦ ਸ਼ੌਂਕ ਪੈਦਾ ਹੋ ਗਿਆ, ਤੁਹਾਨੂੰ ਆਈਡੀਆ ਹੋ ਗਿਆ ਤਾਂ ਤੁਸੀਂ ਇਹ ਚੀਜ਼ ਕਰਨੀ ਸ਼ੁਰੂ ਕਰਤੀ?
ਹਾਂ ਬਿਲਕੁਲ, ਤੁਸੀਂ ਮਤਲਬ ਸਿੱਖਿਆ ਨਹੀਂ, ਬਣਾਉਂਦੇ ਗਏ, ਸਿੱਖੀ ਗਏ, ਬਣਾਉਂਦੇ ਗਏ।
ਸਿੱਖੀ ਗਏ ਜੀ।
ਵੀ ਇੱਕ ਵਾਰੀ ਕਸਟਮਰ ਨੂੰ ਖਵਾਉਣਾ, ਜਦੋਂ ਕਸਟਮਰ ਸਾਡੇ ਕੋਲ ਰਿਪੀਟ ਆ ਜਾਣਾ, ਅਸੀਂ ਸਮਝ ਲੈਣਾ ਵੀ ਸਾਡੀ ਚੀਜ਼ ਕਾਮਯਾਬ ਹੈ।
ਹਾਂ ਹਾਂ, ਬਿਲਕੁਲ ਜੀ।
ਕੁਛ ਚੀਜ਼ਾਂ ਐ ਜਿਹੀਆਂ ਅਸੀਂ ਤਿਆਰ ਕੀਤੀਆਂ ਵੀ ਜਿਹੜੀਆਂ ਅਸੀਂ ਖੁਦ ਨਹੀਂ ਖਾਧੀਆਂ, ਤਿਆਰ ਕਰਕੇ ਕਸਟਮਰ ਨੂੰ ਖਵਾਈਆਂ, ਉਹ ਕਸਟਮਰ ਕਹਿੰਦਾ ਯਾਰ ਵਾਹ, ਬਹੁਤ ਹੀ ਵਧੀਆ।
ਅੱਛਾ ਜੀ। ਅੱਛਾ। ਹਾਂ
ਫਿਰ ਸਾਨੂੰ ਹੋਣ ਲੱਗਿਆ ਵੀ ਯਾਰ ਚੀਜ਼ ਅਸੀਂ ਸਹੀ ਬਣਾਉਂਦੇ ਹਾਂ ਜੀ।
ਹਾਂ, ਸਹੀ ਬਣਾਉਂਦੇ ਆ। ਅੱਛਾ ਭਾਜੀ, ਫਿਰ ਤਾਂ ਤੁਹਾਡੇ ਜਦੋਂ ਘਰ ਵਿਆਹ ਸ਼ਾਦੀਆਂ ਹੋਣਗੇ, ਉਦੋਂ ਤੁਸੀਂ ਹਲਵਾਈ ਦਾ ਕੰਮ ਤੁਸੀਂ ਆਪ ਹੀ ਕਰ ਲੈਂਦੇ ਹੋਵੋਗੇ ਕਿ ਨਹੀਂ?
ਇਹ ਵੀ ਸਮਝ ਲਓ ਮੈਮ, ਜੋ ਮਰਜ਼ੀ ਸਮਝ।
ਫਿਰ ਕਹਿੰਦੇ ਜਿਹੜਾ ਹਲਵਾਈ ਖੁਦ ਹੁੰਦਾ ਨਾ, ਜਿਹੜੇ ਖੁਦ ਚੀਜ਼ਾਂ ਬਣਾਉਂਦਾ, ਉਹਨੂੰ ਕਿਸੇ ਦੀ ਬਣੀ ਹੋਈ ਚੀਜ਼ ਵੀ ਵਧੀਆ ਨਹੀਂ ਲੱਗਦੀ। ਮੇਰੇ ਖਿਆਲ 'ਚ ਤੁਸੀਂ ਨੁਕਸ ਕੱਢਦੇ ਹੋਵੋਗੇ, ਭਾਜੀ ਆਹ ਵਾਲੀ ਕਮੀ ਲੱਗਦੀ ਮੈਨੂੰ।
ਨਹੀਂ ਮੈਮ, ਨਹੀਂ ਨਹੀਂ, ਨੁਕਸ ਨਹੀਂ ਮੈਂ ਕੱਢਦਾ।
ਹਾਂ
ਮੈਂ ਤਾਂ ਸਗੋਂ ਐਪਰੀਸ਼ੀਏਟ ਕਰਦਾ ਉਸ ਬੰਦੇ ਨੂੰ ਜਿਹੜਾ ਆਪਣੇ ਹੱਥੀਂ ਕੰਮ ਕਰ ਰਿਹਾ।
ਹਾਂ ਜੀ,
ਅੱਜ ਦਾ ਟਾਈਮ ਇਹ ਜਿਹਾ ਹੈ ਕਿ ਨੌਜਵਾਨ ਕੰਮ ਤੋਂ ਭੱਜ ਰਹੇ ਨੇ।
ਬਿਲਕੁਲ ਜੀ, ਬਿਲਕੁਲ।
ਉਹ ਚਾਹੁੰਦੇ ਨੇ ਵੀ ਅਸੀਂ ਬੈਠੇ ਬਿਠਾਈਏ ਪੈਸਾ ਕਮਾ ਲਈਏ।
ਹਾਂ, ਬਿਲਕੁਲ ਜੀ।
ਵੀ ਮੈਂ ਨਾ ਹੀ ਕੋਈ ਇਹੋ ਜਿਹਾ ਯੰਤਰ ਹੈ ਵੀ ਜਿਹੜਾ ਆਪਣੇ ਆਪ ਪੈਸੇ ਦੇ ਤੇ ਨਾ ਹੀ ਕੋਈ ਮੰਤਰ ਹੈ ਵੀ ਜਿਹੜਾ ਆਪਣੇ ਆਪ ਪੈਸੇ ਦੇਵੇ।
ਹਾਂ ਜੀ। ਜੀ।
ਜਦੋਂ ਤੱਕ ਤੁਸੀਂ ਕੰਮ ਨਹੀਂ ਕਰਦੇ, ਮਿਹਨਤ ਨਹੀਂ ਕਰਦੇ, ਉਦੋਂ ਤੱਕ ਕੁਝ ਨਹੀਂ ਕਰ ਸਕਦੇ।
ਜੀ, ਬਿਲਕੁਲ।
ਅਸੀਂ ਵੀ ਜਾਂਦੇ ਹਾਂ, ਪੰਜਾਬੀਆਂ ਕੋਲ ਜਾਂਦੇ ਹਾਂ ਖਾਣ, ਪ੍ਰਵਾਸੀਆਂ ਕੋਲ ਜਾਂਦੇ ਹਾਂ।
ਜੀ।
ਮੈਂ ਜ਼ਰੂਰ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਵੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ।
ਜੀ। ਭਾਜੀ, ਅੱਛਾ, ਆਪਣਾ ਇਹ ਜਿਹੜੀਆਂ ਚੀਜ਼ਾਂ ਤੁਸੀਂ ਰੱਖੀਆਂ ਹੋਈਆਂ ਨੇ, ਬਰਗਰ ਵਗੈਰਾ, ਫਿਸ਼ ਦਾ, ਤੁਸੀਂ ਰੇਟ ਕੀ ਕੀ ਰੱਖਿਆ ਹੋਇਆ?
ਮੈਮ, ਚਿਕਨ ਬਰਗਰ ਆਪਾਂ ਬਣਾ ਰਹੇ ਹਾਂ, 70 ਰੁਪੀਸ ਦਾ ਬਰਗਰ ਹੈ।
ਅੱਛਾ ਜੀ।
ਔਰ ਬਰਗਰ ਦੀ ਹੁਣ ਤੁਹਾਨੂੰ ਮੇਕਿੰਗ ਦਿਖਾਉਂਦੇ ਆ ਵੀ ਬਰਗਰ ਨਾਲ ਨਾਲ ਬਰਗਰ ਬਣਦਾ, ਨਾਲ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ।
ਬਿਲਕੁਲ, ਬਿਲਕੁਲ। ਬਿਲਕੁਲ ਸਰ, ਬਿਲਕੁਲ ਜੀ।
ਇਹ ਆਪਣੀ ਚਿਕਨ ਦੀ ਪੈਟੀ, ਬਰਗਰ ਦੀ ਪੈਟੀ ਰੈਡੀ ਹੋ ਗਈ।
ਓਕੇ।
ਠੀਕ ਹੈ ਜੀ, ਚਲੋ ਇੱਧਰ ਬਣਾਉਂਦੇ ਹਾਂ ਆਪਾਂ। ਇਹ ਆਪਣਾ ਆ ਗਿਆ ਜੀ, ਬੇਸ ਆ ਗਿਆ ਚਿਕਨ ਦਾ।
ਹਾਂਜੀ, ਇੱਧਰ ਕਰ ਲਓ ਤੁਸੀਂ। ਓਕੇ।
ਬੇਸ ਦੇ ਉੱਤੇ ਆਪਾਂ ਸਭ ਤੋਂ ਪਹਿਲਾਂ ਮਿਓਨੀਜ਼ ਅਪਲਾਈ ਕਰਦੇ ਹਾਂ।
ਜੀ।
ਜਿਹੜੀ ਵੀ ਚੀਜ਼ ਮੈਂ ਯੂਜ਼ ਕਰ ਰਿਹਾ ਮੈਮ,
ਬ੍ਰਾਂਡ ਦੀ, ਓਕੇ।
ਕੋਈ ਨਾਨ ਬ੍ਰਾਂਡ ਨਹੀਂ ਹੈ।
ਜੀ।
ਇਹ ਉਸ ਤੋਂ ਬਾਅਦ ਆ ਗਈ ਆਪਣੀ ma'am garlic sauce.
Garlic sauce. ਭਾਜੀ, ਇਹ ਬਾਜ਼ਾਰੀ ਨੇਗੇ, ਤੁਸੀਂ ਖੁਦ ਵੀ ਬਣਾ ਲੈਂਦੇ ਹੋ?
ਮੈਮ, ਬਾਜ਼ਾਰੀ ਨੇ ਜੀ।
ਅੱਛਾ ਜੀ।
ਜੀ ਜੀ, ਮੈਂ ਕਹੀ ਜਾਵਾਂ ਵੀ ਮੈਂ ਬਾਜ਼ਾਰੀ ਯੂਜ਼ ਨਹੀਂ ਕਰਦਾ ਚੀਜ਼ਾਂ, ਉਹ ਨਹੀਂ ਮੈਮ, ਮੈਂ ਤਾਂ ਵੀਬਾ ਬ੍ਰਾਂਡ ਯੂਜ਼ ਕਰਦਾ ਜੀ।
ਹਾਂ, ਮੈਂ ਖੁਦ ਬਣਾਉਣਾ।
ਇਹ ਮੈਮ ਆ ਗਿਆ ਜੀ ਸੈਲਡ ਆਪਣਾ।
ਬਿਲਕੁਲ ਜੀ।
ਠੀਕ ਹੈ ਜੀ, ਤੇ ਇਹਦੇ ਵਿੱਚ ਆਪਣੀ ਆ ਗਈ ਮੈਮ ਪੈਟੀ।
ਮਤਲਬ ਕਿ ਦੇਖਣ 'ਚ ਤਾਂ ਕਾਫੀ ਈਜ਼ੀ ਲੱਗ ਰਿਹਾ ਹੈ ਨਾ?
ਮੈਮ, ਈਜ਼ੀ ਹੈ ਸਭ ਕੁਝ, ਆਪਾਂ ਘਰ ਵੀ ਬਣਾ ਸਕਦੇ ਹਾਂ।
ਹਾਂ, ਪਰ ਕਈ ਵਾਰ ਘਰੇ ਹਾਂਜੀ, ਬਿਲਕੁਲ।
ਸਾਫ ਸੁਥਰੀ ਚੀਜ਼ ਹੈ ਮੈਮ ਮੇਰੇ ਕੋਲ। ਇਹਦੇ ਵਿੱਚ ਆਪਾਂ ਕੋਈ ਸ਼ੋਸ਼ਾ ਨਹੀਂ ਕੀਤਾ, ਸੈਲਡ ਹੈ, ਮਿਓਨੀ ਹੈ ਤੇ ਆਪਣੀ ਸੌਸੇਜ ਹੋ ਗਈਆਂ। ਇਹ ਬਰਗਰ ਰੈਡੀ ਹੈ।
ਭਾਜੀ, ਜਿਵੇਂ ਹੁਣ ਕਈ ਨਾ ਬੜਾ ਸਪਾਈਸੀ ਚੀਜ਼ ਖਾਣਾ ਪਸੰਦ ਕਰਦੇ ਨੇ, ਹਨਾ? ਜਿਵੇਂ ਕਿ ਫਿਰ ਇਹਦੇ ਵਿੱਚ ਕੀ ਕੀ ਪਾਉਂਦੇ ਹੋ ਹੋਰ ਜ਼ਿਆਦਾ ਸਪਾਈਸੀ ਕਰਨ ਵਾਸਤੇ?
ਜੀ। ਮੈਮ, ਸਪਾਈਸੀ ਕਰਨ ਲਈ ਰੈੱਡ ਚਿੱਲੀ ਸੌਸ ਆਂਦੀ ਆਪਣੇ ਕੋਲ।
ਅੱਛਾ ਜੀ।
ਮੈਂ ਬ੍ਰਾਂਡ ਟੌਪਸ, ਵੀਬਾ ਚਿੱਲੀ ਗਾਰਲਿਕ, ਚਿੱਲੀ ਸੌਸ ਹੈ।
ਓਕੇ।
ਜਿਵੇਂ ਕੋਈ ਡਿਮਾਂਡ ਕਰਦਾ, ਉਹਨੂੰ ਉਸੇ ਤਰ੍ਹਾਂ ਆਪਾਂ ਬਣਾ ਕੇ ਦੇ ਦਿੰਦੇ ਹਾਂ।
Okay okay okay.
ਜੀ।
ਤੇ ਸਟੀਮ ਚਿਕਨ, ਮਾੜਾ ਦਰਸ਼ਨ ਕਰਾ ਦਿਓ ਸਟੀਮ ਚਿਕਨ ਦੇ ਵੀ।
ਇੱਧਰ ਆਪਣਾ ਸਟੀਮ ਚਿਕਨ ਰੈਡੀ ਹੋ ਰਿਹਾ। ਜ਼ਰੂਰ। ਲੋ ਮੈਮ, ਇਹ
ਤੁਸੀਂ ਦੇਖ ਸਕਦੇ ਹੋ ਕਿ ਸਟੀਮ ਚਿਕਨ।
ਜੀ ਜੀ, ਹਲੋ ਮੈਮ, ਇਹ ਹੈ ਜੀ ਆਪਣਾ Steam chicken ਲੈਗ ਪੀਸ ਪ੍ਰੋਪਰ ਮੈਰੀਨੇਸ਼ਨ ਕਰਕੇ ਰੱਖੀ ਦੀ ਹੈ ਜੀ।
ਲੈਗ ਪੀਸ। ਹਾਂ, ਬਿਲਕੁਲ। ਕਿ ਇਹ ਅੱਛਾ ਭਾਜੀ, ਇਹ ਕਿੰਨੇ ਟਾਈਮ ਦੇ ਵਿੱਚ ਜਿਹੜਾ ਸਟੀਮ ਚਿਕਨ ਆ ਉਹ ਪੱਕ ਜਾਂਦਾ ਆ?
ਮੈਮ, ਸਟੀਮ ਚਿਕਨ ਨੂੰ ਜਿਵੇਂ ਹੁਣ ਰੱਖਤਾ, ਅੱਧਾ ਕੁ ਘੰਟੇ 'ਚ ਸਟੀਮ ਹੋ ਜਾਂਦਾ ਹੈ।
ਅੱਛਾ।
ਹਾਂਜੀ।
ਮਤਲਬ ਕਿ ਪੂਰੇ ਸਟੀਮ ਨਾਲ ਹੁੰਦਾ ਹੈ? ਕਈ ਨਾ ਉਬਾਲਦੇ ਵੀ ਨੇ ਪਹਿਲਾਂ।
ਨਹੀਂ ਮੈਮ, ਮੈਂ ਉਬਾਲਦਾ ਨਹੀਂ। ਰਾਅ ਚਿਕਨ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਉਹਨੂੰ ਮੈਰੀਨੇਸ਼ਨ ਕਰ ਲੈਣਾ ਆਪਾਂ।
ਹਾਂ ਹਾਂ ਜੀ, ਉਸ ਤੋਂ ਬਾਅਦ
ਜੀ, ਜਿੰਜਰ ਗਾਰਲਿਕ ਪੇਸਟ ਹੋ ਗਈ, ਗ੍ਰੀਨ ਚਿਲੀ ਹੋ ਗਈ, ਬਲੈਕ ਪੇਪਰ ਹੋ ਗਿਆ, ਸਾਲਟ ਹੋ ਗਿਆ, ਇਨਫ। ਕੋਈ ਰਿਫਾਈਨਡ ਆਇਲ ਨਹੀਂ, ਕੋਈ ਮਸਟਰਡ ਆਇਲ ਨਹੀਂ, ਸਿਰਫ ਇਹ ਚੀਜ਼ਾਂ ਨੂੰ ਤੁਸੀਂ ਮੈਰੀਨੇਸ਼ਨ ਕਰਕੇ ਰੱਖ ਦਿਓ।
ਜੀ।
4 ਤੋਂ 5 ਘੰਟੇ ਦੀ ਜਦੋਂ ਮੈਰੀਨੇਸ਼ਨ ਹੋ ਜਾਏਗੀ, ਉਸ ਤੋਂ ਬਾਅਦ ਤੁਸੀਂ ਸਟੀਮ ਕਰ ਲਓ।
ਓਕੇ।
ਜੀ।
ਤੇ ਭਾਜੀ, ਕਿੰਨੀ ਕੁ ਕੁਆਂਟੀਟੀ ਤੁਹਾਡੇ ਫਿਸ਼ ਦੀ ਔਰ ਸਟੀਮ ਚਿਕਨ ਦੀ ਲੱਗ ਜਾਂਦੀ ਹੈ ਆਪਣੇ ਕੋਲ?
ਮੈਮ, ਵਧੀਆ ਲੱਗ ਜਾਂਦੀ ਹੈ ਜੀ।
ਵਧੀਆ ਸਿਸਟਮ ਚੱਲ ਰਿਹਾ ਆਪਣਾ ਵੀ 5 ਵਜੇ ਜਦੋਂ ਦੁਕਾਨ ਲਾਉਂਦੇ ਆ ਤੇ ਰਾਤੀ ਜਦੋਂ 11 ਵਜੇ ਕਸਟਮਰ ਨੂੰ ਮੋੜਨਾ ਪੈਂਦਾ ਹੈ।
ਅੱਛਾ ਜੀ।
10 ਵਜੇ ਤੱਕ ਮੋੜਨਾ ਪੈਂਦਾ ਵੀ ਖਤਮ ਹੈ ਸਮਾਨ।
ਮਤਲਬ ਕਿ 3 ਘੰਟਿਆਂ ਦੇ ਵਿੱਚ ਤੁਹਾਡਾ ਫਿਨਿਸ਼ ਹੋ ਜਾਂਦਾ ਹੈ ਨਾ?
ਮੈਂ ਜੇ ਨਾਮ ਬਣਦਾ ਨਾ, ਉਹਦੇ ਵਿੱਚ ਕੁਝ ਰੀਜ਼ਨ ਹੁੰਦੇ ਆ।
ਜੀ।
ਰੀਜ਼ਨ ਹੁੰਦੇ, ਫਰੈਸ਼ ਖਵਾਓ, ਮੋੜ ਦੋ ਇੱਕ ਵਾਰੀ, ਕਸਟਮਰ ਨਹੀਂ ਹੈ, ਮੋੜ ਦੇਣਾ।
ਜੀ।
ਮੈਂ ਫ੍ਰਿਜ 'ਚ ਰੱਖ ਕੇ ਸਮਾਨ ਜਾਣਾ ਨਹੀਂ।
ਓਕੇ।
ਫ੍ਰਿਜ 'ਚ ਨਾ ਮੈਂ ਰੱਖਣਾ ਹੈ ਤੇ ਨਾ ਲੋੜ ਪੈਂਦੀ ਹੈ, ਨਾ ਪਰਮਾਤਮਾ ਰੱਖਣ ਦਿੰਦਾ।
ਜੀ।
ਤਾਜ਼ਾ ਬਣਾਈਦਾ, ਤਾਜ਼ਾ ਵੇਚੀਦਾ ਜੀ।
ਚਲੋ ਸਰ, ਮੈਂ ਨਾ ਦੇਖ ਰਹੀ ਹਾਂ ਕਿ ਤੁਹਾਡੇ ਕੋਲ ਕੋਈ ਕਾਰੀਗਰ ਨਹੀਂ ਹੈ, ਤੁਸੀਂ ਖੁਦ ਕਰਦੇ ਹੋ। ਨਹੀਂ ਤਾਂ ਦੁਕਾਨਦਾਰ ਇਹ ਸੋਚਦੇ ਆ ਵੀ ਮੈਂ ਤਾਂ ਨਾ ਕਾਰੀਗਰਾਂ ਦੇ ਸਿਰ ਤੇ ਸੁੱਟਤਾ, ਜੋ ਮਰਜ਼ੀ ਕਰਨਾ ਹੈ ਨਾ, ਬਟ ਤੁਸੀਂ ਖੁਦ ਇੱਥੇ ਇਹ ਚੀਜ਼ਾਂ ਕਰ ਰਹੇ ਹੋ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਮੈਮ, ਮੇਰਾ ਪੈਸ਼ਨ ਹੈ।
ਪੈਸ਼ਨ ਆ।
ਪੈਸ਼ਨ ਨੂੰ ਜਦੋਂ ਤੁਸੀਂ ਆਪ ਨਹੀਂ ਕਰੋਗੇ ਨਾ, ਫਿਰ ਸਵਾਦ ਨਹੀਂ ਆਉਂਦਾ।
ਸਵਾਦ ਨਹੀਂ ਆਉਂਦਾ।
ਕਿਸੇ ਵੀ ਚੀਜ਼ ਦਾ ਤੁਹਾਨੂੰ ਸ਼ੌਂਕ ਹੈ, ਆਪਾਂ ਨੂੰ ਸ਼ੌਂਕ ਹੈ ਵੀ ਸ਼ੌਂਕ ਹੀ ਬਿਜ਼ਨਸ ਬਣ ਗਿਆ, ਏਦਾਂ ਸਮਝ ਲਓ ਤੁਸੀਂ।
ਬਿਲਕੁਲ। ਤੇ ਭਾਜੀ, ਸਾਨੂੰ ਕੀ ਖਵਾਓਗੇ? ਤੇ ਨਾਲੇ ਨਾ ਰੇਟ ਦੱਸ ਦਿਓ ਫਿਸ਼ ਦਾ ਔਰ ਸਟੀਮ ਚਿਕਨ ਦਾ।
ਮੈਮ, ਇਹ ਬਰਗਰ ਆਪਾਂ ਬਣਾਇਆ ਸੀ, 70 ਰੁਪੀਸ ਦਾ ਪ੍ਰਾਈਸ ਹੈ।
ਜੀ।
ਔਰ ਇੱਕ ਬੰਦੇ ਲਈ ਸਫੀਸ਼ੀਐਂਟ ਹੈ, ਪੂਰਾ ਸਵਾਦ ਆ ਜਾਊਗਾ ਬਰਗਰ ਖਾ ਕੇ।
ਜੀ।
ਔਰ ਉਸ ਤੋਂ ਬਾਅਦ ਆ ਗਈ ਮੈਮ ਆਪਣੀ ਫਿਸ਼ ਆ ਗਈ ਜੀ।
ਜੀ।
ਠੀਕ ਹੈ, ਇਹਦੇ ਵੀ ਬ੍ਰੈਡ ਕ੍ਰਮ ਦੀ ਕੋਟਿੰਗ ਕੀਤੀ ਹੋਈ ਹੈ।
ਓਕੇ।
ਹਾਂਜੀ, ਇਹ ਹੈਗੀ ਹੈ ਮੈਮ 199 ਦੀ 250 ਗ੍ਰਾਮਸ।
250 ਗ੍ਰਾਮ।
ਜੀ, 200 ਰੁਪਏ ਪਾਈਆ ਸਮਝ ਲਓ।
ਜੀ, ਤੇ ਤੁਸੀਂ ਇਹ ਬਣਾਓਗੇ ਹੁਣ?
ਜੀ ਜੀ ਮੈਮ, ਜ਼ਰੂਰ ਬਣਾਵਾਂਗੇ ਜੀ।
ਚਲੋ, ਬਣਾ ਕੇ ਦਿਖਾਓ, ਫਿਰ ਆਪਾਂ ਸਾਰੀਆਂ ਚੀਜ਼ਾਂ ਦਾ ਟੇਸਟ ਵੀ ਕਰਾਂਗੇ।
ਜੀ ਜੀ ਜੀ।
ਤੇ ਭਾਜੀ, ਕਈ ਵਾਰੀ ਨਾ ਬੰਦਾ ਆਰਡਰ ਵੀ ਕਰ ਦਿੰਦਾ ਹੁੰਦਾ ਹਨਾ, ਇਹ ਸਾਨੂੰ ਇੰਨੀ ਚੀਜ਼ ਚਾਹੀਦੀ, ਉਹ ਵੀ ਤੁਸੀਂ ਕਰਦੇ ਹੋ?
ਜੀ ਮੈਮ, ਕਰਦੇ ਹਾਂ ਜੀ, ਫੋਨ ਤੇ ਆਰਡਰ ਆਪਣੇ ਕੋਲ ਆਉਂਦੇ ਹੈ।
ਓਕੇ।
ਵੀ ਕਿਸੇ ਨੇ ਆਣਾ ਹੈ, ਕੋਈ ਸਾਡੇ ਤੋਂ ਦੂਰੋਂ ਆ ਰਿਹਾ, ਕੋਈ ਸਰਹਿੰਦ ਤੋਂ ਆਉਂਦਾ ਹੈ, ਕੋਈ ਨਾਭੇ ਤੋਂ ਆਉਂਦਾ ਹੈ, ਕੋਈ ਸਮਾਣੇ ਤੋਂ ਆਉਂਦਾ ਹੈ।
ਹਾਂਜੀ।
ਵੀ ਟਾਈਮ ਲੱਗਦਾ ਉਹਨੂੰ ਵੀ ਆਉਣ ਨੂੰ।
ਓਕੇ।
ਇੰਨੀ ਦੇਰ ਸਾਨੂੰ ਫੋਨ ਕਰ ਦਿੰਦਾ ਹੈ, ਅਸੀਂ ਉਹਦੇ ਤਿਆਰੀ ਕਰਕੇ ਰੱਖਦੇ ਹਾਂ।
ਜੀ ਜੀ।
ਵੀ ਉਹਨੂੰ ਵੀ ਟਾਈਮ ਨਾ ਲੱਗੇ, ਖੜਨਾ ਵੀ ਨਾ ਪਵੇ।
ਬਿਲਕੁਲ ਜੀ।
ਇਹ ਆਪਣੀ ਫਿਸ਼ ਹੈ ਜੀ, ਠੀਕ ਹੈ, ਬ੍ਰੈਡ ਕ੍ਰਮ ਵਾਲੀ ਫਿਸ਼ ਫਿੰਗਰ ਵੀ ਕਹਿ ਲਓ ਇਹਨੂੰ।
ਓਕੇ।
ਔਰ ਆਪਾਂ ਫਰਾਈ ਕਰ ਰਹੇ ਹਾਂ।
ਇਹ ਭਾਜੀ ਕਿਹੜੀ ਫਿਸ਼ ਹੋਏਗੀ?
ਇਹ ਮੈਮ ਸਿੰਘਾੜਾ ਹੈ ਜੀ।
ਸਿੰਗਾੜਾ।
ਜੀ ਜੀ। ਜੋ ਚੀਜ਼ ਹੋਏਗੀ, ਮੈਂ ਇਹ ਨਹੀਂ ਕਹਿਣਾ ਵੀ ਸਿੰਘਾੜਾ ਬਣਾ ਰਿਹਾ ਤਾਂ ਮੈਂ ਉਹਨੂੰ ਮੱਲੀ ਦੱਸਦਾ। ਨਾ, ਆਪਾਂ ਕਲੀਅਰ ਕੰਮ ਕਰੀਦਾ ਜੀ ਸਾਰਾ, ਜੋ ਵੀ ਹੈਗਾ ਸਾਫ ਸੁਥਰਾ ਕੰਮ ਹੈ ਆਪਣਾ।
ਬਿਲਕੁਲ ਜੀ, ਬਿਲਕੁਲ।
ਜਿਹੜੀ ਫਿਸ਼ ਹੈਗੀ ਹੈ, ਉਹੀ ਦੱਸਣੀ ਹੈ।
ਹਾਂ, ਬਿਲਕੁਲ, ਅਸੀਂ ਦੇਖ ਰਹੇ ਹਾਂ ਕਿ ਹਰ ਇੱਕ ਚੀਜ਼ ਦੀ ਸਫਾਈ ਹੈ, ਹਨਾ? ਤੇ ਕਈਆਂ ਦੇ ਨਾ ਕੜਾਹੀਆਂ ਬਹੁਤ ਕਾਲੀਆਂ ਹੁੰਦੀਆਂ, ਵਿੱਚ ਕਾਲਾ ਕਲਰ ਦਾ ਨਾ ਤੇ ਆਇਲ ਹੁੰਦਾ।
ਜੀ, ਜੀ।
ਤੇ ਉਹ ਦੇਖ ਕੇ ਇਦਾਂ ਲੱਗਦਾ ਵੀ ਕੀ ਖਾਈਏ ਤੇ ਕੀ ਇਹਨੂੰ ਛੱਡੀਏ, ਹਨਾ? ਤੇ ਦਿਲ ਵੀ ਨਹੀਂ ਕਰਦਾ ਹੈਗਾ।
ਮੈਮ, ਪਤਾ ਕੀ ਹੈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਚੀਜ਼ ਉਹ ਖਵਾਉਣੀ ਹੈ ਜਿਹੜੀ ਖੁਦ ਖਾ ਸਕਦੇ ਆ।
ਬਿਲਕੁਲ ਜੀ।
ਠੀਕ ਹੈ, ਵੀ ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ।
ਹਾਂ।
ਫਰੈਸ਼ਨੈਸ ਵੇਚਾਂਗੇ, ਰਿਪੀਟ ਕਸਟਮਰ ਆਏਗਾ।
ਜੀ।
ਇੱਕ ਵਾਰ ਚੀਜ਼ ਨਹੀਂ ਸਹੀ ਦਵਾਂਗੇ, ਅਗਲਾ ਨਹੀਂ ਆਉਂਦਾ ਦੁਬਾਰਾ।
ਆਉਂਦਾ।
ਠੀਕ ਹੈ, ਇਹੀ ਸੋਚ ਕੇ ਵਧੀਆ ਸਾਫ ਸੁਥਰਾ ਸਮਾਨ ਵੇਚੀਦਾ ਔਰ ਨੋਮੀਨਲ ਪ੍ਰਾਈਸ ਨਾਲ, ਮਾਰਕੀਟ ਨਾਲੋਂ ਘੱਟ ਪ੍ਰਾਈਸ, ਵਧੀਆ ਕੁਆਲਿਟੀ ਦੇ ਵਿੱਚ।
ਜੀ। ਜੀ, ਬਿਲਕੁਲ।
ਔਰ ਸਾਫ ਸੁਥਰੀ ਚੀਜ਼ ਬਣਾਈ ਦੀ ਹੈ, ਡੇਲੀ ਬਣਾਈ ਦੀ ਹੈ। ਡੇਲੀ ਚਿਕਨ ਆਣਾ, ਡੇਲੀ ਫਿਸ਼ ਆਣੀ ਹੈ।
ਜੀ, ਓਕੇ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਆਹ ਜਿਹੜੀ ਫਿਸ਼ ਹੈ ਉਹ ਫਰਾਈ ਹੋ ਰਹੀ ਹੈ ਔਰ ਉਸ ਤੋਂ ਬਾਅਦ ਆਪਾਂ ਟੇਸਟ ਕਰਕੇ ਵੀ ਦੱਸਾਂਗੇ।
ਇਹਨੂੰ ਆਪਾਂ 2-4 ਮਿੰਟ ਲਈ ਆਪਾਂ ਹਵਾ ਲਵਾਣੀ ਹੈ। ਇਹਦੇ ਨਾਲ ਨਾ ਟੇਸਟ ਹੋਰ ਕਰੰਚੀ ਹੋ ਜਾਏਗਾ ਇਹਦਾ।
ਅੱਛਾ ਜੀ।
ਹਾਫ ਡਾਊਨ ਕਰ ਲਈ ਆਪਾਂ ਇਹਨੂੰ। ਹਾਂਜੀ। ਫਿਰ ਇਹਨੂੰ ਆਪਾਂ ਦੁਬਾਰਾ ਫੁੱਲ ਡਾਊਨ ਕਰਾਂਗੇ।
Okay, okay.
ਜੀ।
ਤੇ ਭਾਜੀ, ਕਈ ਵਾਰੀ ਨਾ ਕਈ ਲੋਕ ਨਾ ਘਰੋਂ ਵੀ ਅੱਧੀਆਂ ਕੱਚੀਆਂ ਕਰਕੇ ਲੈ ਆਉਂਦੇ ਨੇ ਵੀ ਕਸਟਮਰ ਬਹੁਤ ਜ਼ਿਆਦਾ ਹੁੰਦਾ ਨਾ, ਵੀ ਚਲੋ ਆਪਾਂ ਅੱਧੀ ਕੱਚੀ ਕਰ ਲੈਂਦੇ ਹਾਂ, ਜਦੋਂ ਕਸਟਮਰ ਆਏਗਾ ਉਦੋਂ ਆਪਾਂ ਫੁੱਲੀ ਇਹਨਾਂ ਨੂੰ ਕਰਕੇ ਤਾਂ ਸਰਵ ਕਰ ਦਾਂਗੇ। ਕੁਝ ਫਰਕ ਹੁੰਦਾ ਹੈ ਤੁਹਾਡਾ ਵੀ ਬਾਅਦ ਚ ਟੇਸਟ 'ਚ ਕੋਈ ਫਰਕ ਪੈਂਦਾ ਹੋਵੇ?
ਕੁਝ ਜ਼ਿਆਦਾ ਨਹੀਂ ਕਹਿ ਸਕਦੇ, ਬਟ ਮੈਂ ਤਾਂ ਮੌਕੇ ਤੇ ਹੀ ਕਰਦਾ। ਹਾਂ। ਆਹ ਮੈਰੀਨੇਸ਼ਨ ਕਰਕੇ ਰੱਖਿਆ ਹੋਇਆ ਹੈ। ਓਕੇ। ਆਹ ਚਿਕਨ ਮੈਰੀਨੇਸ਼ਨ ਕੀਤਾ ਹੋਇਆ, ਤੁਸੀਂ ਮੈਰੀਨੇਸ਼ਨ ਦੇਖ ਸਕਦੇ ਹੋ। ਕੋਈ ਵੀ ਆਰਟੀਫਿਸ਼ੀਅਲ ਕਲਰ ਆਪਾਂ ਯੂਜ਼ ਨਹੀਂ ਕਰਦੇ। ਹਾਂ। ਠੀਕ ਹੈ, ਐਨ ਬੇਸਿਕ ਮਸਾਲੇ ਹੈ, ਬੇਸਿਕ ਚੀਜ਼ਾਂ ਹੈ। ਇਹ ਚਿਕਨ ਸੀ, ਇਹ ਆਪਣੀ ਫਿਸ਼ ਮੈਰੀਨੇਸ਼ਨ ਕਰਕੇ ਰੱਖੀ ਹੋਈ ਹੈ। ਓਕੇ। ਪ੍ਰੋਪਰ।
ਮਤਲਬ ਇਹ ਪੂਰਾ ਢੱਕ ਕੇ ਵੀ ਰੱਖਿਆ ਹੋਇਆ ਹੈ ਨਾ?
ਆਪਾਂ ਕੰਮ ਹੀ ਨਹੀਂ ਕਰਦੇ ਜੀ।
ਵੀ ਕਈਆਂ ਤਾਂ ਮੱਖੀਆਂ ਭਿਣਕਦੀਆਂ
ਨਹੀਂ ਜੀ, ਨਹੀਂ ਮੈਮ। ਕੰਮ ਕਰਨਾ ਵਧੀਆ ਕਰਨਾ, ਨਹੀਂ ਤਾਂ ਕਰਨਾ ਨਹੀਂ ਜੀ।
ਜੀ, ਜੀ। ਤੇ ਫਿਰ ਦੁਬਾਰਾ ਤੋਂ।
ਇਹ ਆਪਾਂ ਹੁਣ ਔਰ ਇਹਦਾ ਕਲਰ ਇੰਨਾ ਕੁ ਸੋਹਣਾ ਬਣ ਜਾਏਗਾ ਨਾ ਜੀ, ਗੋਲਡਨ ਕ੍ਰਿਸਪੀ ਬਰਾਊਨ ਕਲਰ।
ਹਾਂ। ਅੱਛਾ ਭਾਜੀ, ਜਦੋਂ ਤੁਸੀਂ ਪਹਿਲੇ ਦਿਨ ਇਹ ਸ਼ਾਪ ਓਪਨ ਕੀਤੀ ਸੀ, ਹਨਾ?
ਹਾਂਜੀ, ਹਾਂਜੀ।
ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਦਾ ਕਿੰਨਾ ਕੁ ਫਰਕ ਨਜ਼ਰ ਆਇਆ?
ਮੈਮ, ਦਿਨੋਂ ਦਿਨ ਆਪਣਾ ਵਾਹਿਗੁਰੂ ਦੀ ਕਿਰਪਾ ਹੈ, ਕੰਮ ਵੱਧ ਰਹੇ ਹੈ। ਜੀ। ਜਿਵੇਂ ਜਿਵੇਂ ਤੁਸੀਂ ਮਿਹਨਤ ਕਰੋਗੇ ਨਾ, ਉਦਾਂ ਉਦਾਂ ਹੀ ਤੁਸੀਂ ਗਰੋ ਕਰੋਗੇ।
ਬਿਲਕੁਲ ਜੀ।
ਹੈ ਨਾ, ਜਦੋਂ ਤੱਕ ਆਪਾਂ ਮਿਹਨਤ ਕਰਦੇ ਹੀ ਨਹੀਂ, ਜੀ। ਵੀ ਮੈਂ ਕਹਾਂ ਵੀ ਮੈਂ ਐਵੇਂ ਬਿਨਾਂ ਮਤਲਬ ਤੋਂ ਹੀ ਗਰੋ ਕਰੀ ਜਾਂ, ਉਦਾਂ ਦਾ ਕੁਝ ਨਹੀਂ ਹੁੰਦਾ। ਹਾਂ। ਨਵੀਆਂ ਨਵੀਆਂ ਰੈਸਪੀਆਂ ਲਿਆਉਣੀਆਂ ਪੈਂਦੀਆਂ।
ਬਿਲਕੁਲ ਜੀ।
ਮਾਰਕੀਟ ਦੇ ਵਿੱਚ ਨਵੀਂ ਕੁਝ ਤੁਸੀਂ ਆਈਟਮਸ ਲਿਆਓਗੇ ਤਾਂ ਹੀ ਤੁਸੀਂ ਚੱਲੋਗੇ, ਬਿਲਕੁਲ ਜੀ। ਨਹੀਂ ਤਾਂ ਕੋਈ ਫਾਇਦਾ ਹੀ ਨਹੀਂ ਹੈ ਜੀ। ਹਾਂ। ਇਹਦਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਗੋਲਡਨ ਕ੍ਰਿਸਪੀ ਕਲਰ ਔਰ ਟੇਸਟ ਬਹੁਤ ਹੀ ਲਾਜਵਾਬ ਇਹਦਾ ਰਹੂਗਾ ਜੀ।
ਜੀ, ਬਿਲਕੁਲ ਜੀ, ਬਿਲਕੁਲ। ਦੇਖ ਕੇ ਪਤਾ ਲੱਗ ਰਿਹਾ ਔਰ ਖੁਸ਼ਬੂ ਇੰਨੀ ਸੋਹਣੀ ਆ ਰਹੀ ਹੈ ਤੇ ਦਿਲ ਕਰਦਾ ਕਿ ਬਸ ਤੁਸੀਂ ਹੁਣੇ ਕੱਢ ਕੇ ਫੜਾ ਦਿਓ ਮੈਨੂੰ, ਮੈਂ ਹੁਣੇ
ਤਿਆਰ ਹੈ ਜੀ, ਤੁਹਾਡੇ ਲਈ ਸਪੈਸ਼ਲ ਤਿਆਰ ਕਰਤੀ ਜੀ ਆਪਾਂ ਫਿਸ਼।
ਸੋ ਭਾਜੀ, ਤੁਹਾਨੂੰ ਲੱਗਦਾ ਨਹੀਂ ਕਿ ਇਹਨਾਂ 2-3 ਸਾਲਾਂ ਦੇ ਵਿੱਚ ਪੰਜਾਬੀ ਸਗੋਂ ਜ਼ਿਆਦਾ ਕੰਮ ਕਰਨ ਲੱਗੇ ਨੇ? ਪਹਿਲਾਂ ਸੰਗਦੇ ਸੀ ਵੀ ਅਸੀਂ ਇਦਾਂ ਦਾ ਕੰਮ ਕਰਾਂਗੇ, ਅਸੀਂ ਸਟਾਲ ਲਾਈਏ ਜਾਂ ਅਸੀਂ ਕਾਰਟ ਲਾਈਏ, ਹਨਾ?
ਮੈਮ, ਇੱਕ ਤਾਂ ਦੇਖੋ, ਸੋਸ਼ਲ ਮੀਡੀਆ ਦਾ ਜਿਹੜਾ ਟਾਈਮ ਹੈ ਅੱਜ ਕੱਲ੍ਹ, ਜੀ। ਬਹੁਤ ਹੀ ਵਧੀਆ ਟਾਈਮ ਹੈ। ਫੂਡ ਇੰਡਸਟਰੀ ਨੇ 2-3 ਸਾਲਾਂ ਦੇ ਵਿੱਚ ਬਹੁਤ ਗਰੋ ਕੀਤਾ ਹੈ। ਜੀ। ਗਰੋ ਕਿਉਂ ਕੀਤਾ? ਵੀ ਪੰਜਾਬੀ ਅੱਗੇ ਹੋਏ ਹੈ। ਪੰਜਾਬੀਆਂ ਨੇ ਸਟਾਲਸ ਲਾਏ, ਜੀ। ਨਵੀਆਂ ਰੈਸਿਪੀਜ਼ ਇਨਵੈਂਟ ਕੀਤੀਆਂ। ਹਾਂ। ਉਹਦੇ ਨਾਲ ਬਹੁਤ ਫਰਕ ਪੈ ਗਿਆ ਵੀ ਜਿਹੜਾ ਇਸ ਟਾਈਮ ਤੁਸੀਂ ਸਮਝ ਲਓ ਫੂਡ ਇੰਡਸਟਰੀ ਦਾ ਬਹੁਤ ਪੀਕ ਟਾਈਮ ਹੈ।
ਬਿਲਕੁਲ ਜੀ।
ਬਹੁਤ ਵਧੀਆ ਟਾਈਮ ਚੱਲ ਰਿਹਾ ਹੈ। ਮੈਂ ਤਾਂ ਇਹ ਵੀ ਕਹਾਂਗਾ ਵੀ ਜਿਹੜੇ ਯੰਗਸਟਰਸ ਕੰਮ ਕਰਨਾ ਚਾਹੁੰਦੇ ਹੈ, ਕੋਈ ਮੇਰਾ ਪੰਜਾਬੀ ਵੀਰ ਕੰਮ ਸਿੱਖਣਾ ਚਾਹੁੰਦਾ ਹੈ, ਮੈਂ ਮੋਸਟ welcome.
ਜੀ।
ਫ੍ਰੀ ਆਫ ਕੋਸਟ ਮੈਂ ਆਪਣੇ ਸਰਦਾਰ ਭਰਾ ਨੂੰ, ਪੰਜਾਬੀ ਭਰਾ ਨੂੰ ਕੰਮ ਸਿਖਾਉਣ ਲਈ ਰੈਡੀ ਹਾਂ।
ਅੱਛਾ ਜੀ।
ਬਟ ਇੱਕ ਸ਼ਰਤ ਹੈ, ਉਹਨੂੰ ਸ਼ੌਂਕ ਹੋਣਾ ਚਾਹੀਦਾ ਕੰਮ ਦਾ।
ਹਾਂ, ਬਿਲਕੁਲ।
ਵੀ ਇੱਕ ਤਾਂ ਉਹ ਆਪਣੇ ਪੈਰਾਂ ਤੇ ਸਟੈਂਡ ਹੋ ਜਾਊਗਾ, ਇੱਕ ਮੈਨੂੰ ਇਹ ਖੁਸ਼ੀ ਹੋਏਗੀ ਕਿ ਮੇਰਾ ਪੰਜਾਬੀ ਭਰਾ ਕੰਮ ਕਰ
ਕੰਮ ਕਰ ਰਿਹਾ ਹੈ। ਕਈ ਤਾਂ ਧੱਕੇ ਸਿਰ ਹੀ ਕਰਦੇ ਆ, ਹਨਾ? ਉਹ ਜੇ ਮਨ 'ਚ ਜਨੂੰਨ ਨਹੀਂ ਹੋਏਗਾ ਕੋਈ ਕੰਮ ਕਰਨ ਦਾ, ਇੱਛਾ ਨਹੀਂ ਹੋਏਗੀ, ਉਹ ਕੰਮ 'ਚ ਕਦੀ ਵੀ ਸਕਸੈਸ ਨਹੀਂ ਹੁੰਦਾ।
ਮੈਮ, ਆਪਾਂ ਸਕਸੈਸ ਹੋ ਹੀ ਨਹੀਂ ਸਕਦੇ। ਮੈਨੂੰ ਨਾ ਕਈ ਲੋਕ ਮੇਰੇ ਕੋਲ ਆਉਂਦੇ ਆ, "ਭਾਜੀ, ਅਸੀਂ ਕੰਮ ਕਰ ਲਈਏ, ਅਸੀਂ ਖਾਣ ਪੀਣ ਦਾ ਕੰਮ ਕਰ ਲਈਏ?" ਮੈਂ ਕਿਹਾ, "ਵੀਰੇ, ਕੰਮ ਕੋਈ ਵੀ ਕਰੋ, ਖਾਣ ਪੀਣ ਦਾ ਕਰੋ, ਭਾਵੇਂ ਤੁਸੀਂ ਹੋਰ ਕੋਈ ਕੰਮ ਕਰ ਲਓ, ਜਦੋਂ ਤੁਸੀਂ ਦਿਲ ਨਾਲ ਨਹੀਂ ਕੰਮ ਕਰੋਗੇ, ਤੁਸੀਂ ਸਕਸੈਸ ਹੋ ਹੀ ਨਹੀਂ ਸਕਦੇ।" ਫਿਰ ਉਹ ਦੂਜਾ ਕੁਐਸਚਨ ਮੇਰੇ ਤੋਂ ਪੁੱਛਣਗੇ ਵੀ ਵੀਰੇ, ਸਾਡਾ ਕੰਮ ਚੱਲ ਜਾਊਗਾ? ਮੈਂ ਕਹਿੰਦਾ ਵੀ ਯਾਰ, ਕੰਮ ਚੱਲੂਗਾ ਹੀ ਚੱਲੂਗਾ।
ਬਿਲਕੁਲ।
ਜੇ ਤੁਸੀਂ ਦਿਲ ਨਾਲ ਕੋਈ ਵੀ ਕੰਮ ਕਰ ਲਓ, ਦਿਲ ਨਾਲ ਕੰਮ ਕਰ ਲਓ, ਦਿਲ ਨਾਲ ਰਿਸ਼ਤੇ ਨਿਭਾ ਲਓ, ਉਹ ਤੁਸੀਂ ਸਕਸੈਸ ਹੋਵੋਗੇ ਹੀ ਹੋਵੋਗੇ।
ਕਰੋਗੇ, ਬਿਲਕੁਲ। ਹਾਂ, ਦੂਜੇ ਦਾ ਕੰਮ ਚੱਲਦਾ ਦੇਖ ਕੇ ਕਹਿ ਸਕਦਾ ਵੀ ਹਾਂ, ਇਹ ਕੰਮ ਬੜਾ ਸੌਖਾ, ਪਰ ਜਦੋਂ ਹੱਥੀਂ ਕਰੀਏ ਉਦੋਂ ਬੜਾ ਔਖਾ ਹੁੰਦਾ।
ਮੈਮ, ਕਿਸੇ ਨੇ ਕਿਹਾ ਹੈ ਵੀ ਮੰਜ਼ਿਲ ਤੇ ਪਹੁੰਚਿਆਂ ਨੂੰ ਹਰ ਕੋਈ ਦੇਖਦਾ ਹੈ, ਪਰ ਉਹਦੇ ਪੈਰ ਦੇ ਨੀਚੇ ਜਿਹੜੇ ਛਾਲੇ ਪਏ ਹੁੰਦੇ ਨਾ, ਉਹ ਕਿਸੇ ਨੂੰ ਦਿਖਦੇ ਨਹੀਂ ਹੁੰਦੇ।
ਬਿਲਕੁਲ ਜੀ, ਬਿਲਕੁਲ।
ਤੇ ਐਦਾਂ ਹੀ ਹੈ ਸਾਡਾ ਵੀ, ਵੀ ਕਿਸੇ ਨੇ ਸਾਡੇ ਛਾਲੇ ਨਹੀਂ ਦੇਖੇ, ਸਾਡੀ ਕਾਮਯਾਬੀ ਜ਼ਰੂਰ ਦੇਖੀ ਹੈ। ਜਦੋਂ ਉਰੇ ਦੇਖਦਾ ਨਾ ਯਾਰ ਵੀ ਰਸ਼ ਬਹੁਤ ਲੱਗਿਆ ਹੋਇਆ ਹੈ, ਤੁਹਾਡਾ ਵਧੀਆ ਵੀ 4 ਵਜੇ ਆਉਂਦੇ ਹੋ ਤੇ ਰਾਤੀ 11 ਵਜੇ ਪੈਸੇ ਪੂਸੇ ਇਕੱਠੇ ਕਰਕੇ ਘਰ ਚਲੇ ਜਾਂਦੇ ਹੋ। ਬਟ ਉਹਨਾਂ ਨੇ ਸਾਡੀ 10-12 ਸਾਲ ਦੀ ਮਿਹਨਤ ਦੇਖੀ ਨਹੀਂ ਹੋਈ ਮੈਮ।
ਅੱਛਾ ਭਾਜੀ, ਕਦੀ ਮੁਸ਼ਕਿਲਾਂ ਆਈਆਂ ਸੀਗੀਆਂ ਜਦੋਂ ਸ਼ੁਰੂ ਤੋਂ ਕੰਮ ਕੀਤਾ, ਤੁਹਾਨੂੰ 10-12 ਸਾਲ ਹੋ ਗਏ ਨੇ, 10-12 ਸਾਲਾਂ ਦੇ ਵਿੱਚ ਕੋਈ ਮੁਸ਼ਕਲ ਆਈ ਹੋਵੇ?
ਜ਼ਿੰਦਗੀ 'ਚ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੈ ਜਿਸ 'ਚ ਮੁਸ਼ਕਲਾਂ ਨਾ ਆਉਣ।
ਹਾਂ।
ਮੁਸ਼ਕਲਾਂ ਹਰ ਕੰਮ ਦੇ ਵਿੱਚ ਆਉਂਦੀਆਂ, ਬਟ ਜਦੋਂ ਤੁਸੀਂ ਮੁਸ਼ਕਲਾਂ ਦਾ ਡਟ ਕੇ ਸਾਹਮਣਾ ਕਰਦੇ ਹੋ, ਤਾਂ ਕੋਈ ਵੀ, ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਕੰਮ ਫਿਰ ਔਖਾ ਰਹਿ ਜਾਂਦਾ।
ਬਿਲਕੁਲ ਜੀ।
ਫਿਰ ਦੁਨੀਆ ਤੇ ਕੋਈ ਇਹੋ ਜਿਹਾ ਕੰਮ ਨਹੀਂ ਹੈ ਜੀ ਵੀ ਜਿਹੜਾ ਤੁਸੀਂ ਨਾ ਕਰ ਸਕਦੇ ਹੋ, ਇਨਸਾਨ ਨਾ ਕਰ ਸਕੇ।
ਜੀ।
ਇਹ ਆਪਣੀ ਫਿਸ਼ ਰੈਡੀ ਹੋ ਗਈ ਜੀ। ਇਹਦੇ ਨਾਲ ਆਪਣੀ ਗਾਰਲਿਕ ਸੌਸ ਆ ਗਈ, ਓਕੇ, ਮਿੰਟ ਸੌਸ ਆ ਗਈ, ਸੈਲਡ ਆ ਗਿਆ ਤੇ ਸਪੈਸ਼ਲ ਆਪਣੀ ਫਿਸ਼ ਆ ਗਈ।
ਓਕੇ।
ਇਹ ਤੁਹਾਡੇ ਲਈ ਮੈਂ ਸਪੈਸ਼ਲ ਤਿਆਰ ਕੀਤੀ ਹੈ, ਤੁਸੀਂ ਟੇਸਟ ਕਰਕੇ ਦੱਸਿਓ ਜੀ।
ਹਾਂਜੀ, ਹਾਂਜੀ, ਜ਼ਰੂਰ।
ਕਿੱਦਾਂ ਲੱਗੀ?
ਬਿਲਕੁਲ ਜੀ, ਬਿਲਕੁਲ। ਸੋ ਦੋਸਤੋ, ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਲੇਟ ਜਿਹੜੀ ਸਜਾਈ ਹੋਈ ਹੈ। ਗਾਰਲਿਕ ਸੌਸ ਹੈ, ਇਹ ਪੁਦੀਨਾ ਸੌਸ ਸੀ?
ਜੀ, ਜੀ।
ਔਰ ਇਹ ਤੁਸੀਂ ਫਿਸ਼ ਦਾ ਦੇਖ ਹੀ ਰਹੇ ਹੋ, ਤੁਸੀਂ ਫਿਸ਼ ਦਾ ਕਲਰ ਵੀ ਦੇਖੋ, ਬਿਲਕੁਲ ਗੋਲਡ। ਦੇਖੋ, ਅਰੇ ਬਹੁਤ ਗਰਮ ਆ, ਠੰਡੀ ਕਰਕੇ ਖਾਣੀ ਪੈਣੀ ਹੈ ਕਿਉਂਕਿ ਗਰਮ ਬਹੁਤ ਹੈ। ਸੋ ਆਪਾਂ ਟਰਾਈ ਕਰਦੇ ਹਾਂ। ਸੋ ਕਰੰਚੀ ਵੀ ਲੱਗ ਰਹੀ ਹੈ।
ਇੱਕ ਤਾਂ ਮੈਮ ਇਹ ਸੌਫਟ ਹੋਏਗੀ, ਉੱਪਰੋਂ ਕਰੰਚੀ ਹੋਏਗੀ।
ਕਰੰਚੀ ਹੋਏਗੀ। ਫੂਕ ਮਾਰ ਕੇ ਖਾਣੀ ਕਿ ਮੈਂ ਆਪਣਾ ਮੂੰਹ ਹੀ ਨਾ ਸਾੜ ਬੈਠਾਂ।
ਆਰਾਮ ਨਾਲ ਹੀ ਖਾਇਓ, ਇਹ ਨਾ ਹੋਵੇ ਖਾਣ ਦੇ ਚੱਕਰ 'ਚ ਮੂੰਹ ਸੜ।
ਤਾਜ਼ੀ ਤਾਜ਼ੀ ਗਰਮ ਗਰਮ, ਹਾਲੇ ਤੇਲ ਤੋਂ ਬਾਹਰ ਹੀ ਨਿਕਲੀ ਹੋਈ ਹੈ।
ਅਰੇ ਦੇਖ ਲਓ ਭਾਜੀ, ਤੁਸੀਂ ਇਸ 'ਚ ਲੈਮਨ ਨਹੀਂ ਪਾਇਆ ਹੋਇਆ ਨਾ?
ਨਹੀਂ, ਲੈਮਨ।
ਪਰ ਵਿਦਆਊਟ ਲੈਮਨ ਤੋਂ ਟੇਸਟ ਆ ਰਿਹਾ ਖੱਟੇ ਵਾਲਾ। ਕਿਆ ਬਾਤ ਹੈ! ਕਮਾਲ ਦਾ ਟੇਸਟ ਹੈ ਬਾਈ। ਦੋਸਤੋ, ਕਿ ਮੇਰੇ ਕੋਲ ਨਾ ਕੋਈ ਸ਼ਬਦ ਨਹੀਂ ਹੈਗੇ। ਮੈਂ ਵੈਸੇ ਬਹੁਤ ਥਾਵਾਂ ਤੇ ਖਾਈ ਹੋਈ ਆ ਫਿਸ਼, ਪਰ ਜਿਹੜੀ ਇਹ ਭਾਜੀ ਨੇ ਬਣਾਈ ਹੋਈ ਹੈ ਨਾ, ਸੀਰੀਅਸਲੀ ਬਹੁਤ ਵਧੀਆ। ਭਾਜੀ, ਹੁਣ ਨਾ ਮੇਰੇ ਵੀਵਰਸ ਨੂੰ ਐਡਰੈਸ ਦੱਸ ਦਿਓ।
ਜ਼ਰੂਰ। ਐਡਰੈਸ ਆਪਣਾ ਹੈਗਾ ਜੀ ਸ਼ੇਰਾਂ ਵਾਲਾ ਗੇਟ ਬਾਜ਼ਾਰ ਦੇ ਵਿੱਚ ਜਦੋਂ ਤੁਸੀਂ ਐਂਟਰ ਹੁੰਦੇ ਹੋ ਨਾ ਸ਼ੇਰਾਂ ਵਾਲੇ ਗੇਟ ਨੂੰ, ਜਦੋਂ ਆਪਾਂ ਗਊਸ਼ਾਲਾ ਮੋੜ ਵੱਲ ਆਉਂਦੇ ਆ ਤਾਂ ਕਾਰਨਰ ਦੇ ਹੀ ਉੱਪਰ ਆਪਣਾ ਨਾਨ ਵੈਜ ਆਊਟਲੈਟ ਹੈ ਤੇ ਵੈਜ ਆਊਟਲੈਟ ਹੈ। ਬਾਵਾ ਸਪਾਈਸੀ ਟ੍ਰੀਟ ਹੈ ਜਿਹੜਾ ਆਪਣਾ ਵੈਜ ਆਊਟਲੈਟ ਦਾ ਨਾਮ ਹੈ ਔਰ ਚਿਕ ਸਨੈਕਰ ਨਾਨ ਵੈਜ ਆਊਟਲੈਟ ਹੈ ਆਪਣਾ। ਦੋਨੋਂ ਆਊਟਲੈਟ ਆਪਣੇ ਇੱਕੋ ਜਗ੍ਹਾ ਨੇ, ਬਟ ਬਣਦਾ ਅਲੱਗ-ਅਲੱਗ ਹੈ।
ਓਕੇ।
ਇਸ ਨਾਨ ਵੈਜ ਆਊਟਲੈਟ, ਇਹ ਵੈਜ ਆਊਟਲੈਟ ਹੈ, ਦੋਨੋਂ ਆਊਟਲੈਟ ਆਪਣੇ ਹੈਗੇ ਆ।
ਜੀ ਬਿਲਕੁਲ। ਤੇ ਭਾਜੀ, ਆਪਣਾ ਨਾ ਫੋਨ ਨੰਬਰ ਵੀ ਦੱਸ ਦਿਓ, ਕਿਉਂਕਿ ਕਈ ਵੀਵਰਸ ਨਾ ਲੋਕੇਸ਼ਨ ਦੇ ਵਿੱਚ ਕਨਫਿਊਜ਼ ਜਿਹੇ ਹੋ ਜਾਂਦੇ ਨੇ। ਨੰਬਰ ਦੱਸੋ ਤੁਸੀਂ।
ਮੈਨੂੰ ਵੀ ਬਹੁਤ ਇਨਕੁਆਇਰੀ ਹੈ ਜੀ ਆਉਂਦੀ ਹੈ ਵੀ ਭਾਜੀ, ਸਾਨੂੰ ਤੁਹਾਡੀ ਸ਼ਾਪ ਨਹੀਂ ਲੱਭੀ।
ਜੀ ਬਿਲਕੁਲ।
ਇਸ ਕਰਕੇ ਨੰਬਰ ਮੇਰਾ ਹੈਗਾ 9988775585 ਤੇ ਤੁਸੀਂ ਕੰਟੈਕਟ ਕਰਕੇ ਆਰਡਰ ਵੀ ਦੇ ਸਕਦੇ ਹੋ। ਅਗਰ ਕਿਸੇ ਨੂੰ ਲੋਕੇਸ਼ਨ ਨਹੀਂ ਸਮਝ ਆਉਂਦੀ, ਤੁਸੀਂ ਲੋਕੇਸ਼ਨ ਵੀ ਪੁੱਛ ਸਕਦੇ ਹੋ ਜੀ।
ਜੀ। ਸੋ ਦੋਸਤੋ, ਨਾਲ ਨਾਲ ਜਿਹੜੇ ਭਾਜੀ ਨੇ ਹਨਾ, ਕਸਟਮਰ ਆਉਂਦੇ ਨੇ, ਉਹਨਾਂ ਦਾ ਵੀ ਧਿਆਨ ਰੱਖਦੇ ਨੇ, ਨਾਲ ਨਾਲ ਗੱਲਾਂ ਬਾਤਾਂ ਵੀ ਹੁੰਦੀਆਂ ਨੇ। ਤੇ ਹੁਣ ਮੈਂ ਰੁਕੀ ਹੋਈ ਹਾਂ ਸਟੀਮ ਚਿਕਨ ਵਾਸਤੇ ਕਿ ਆਪਾਂ ਉਹ ਟੇਸਟ ਕਰਾਂਗੇ। ਟੇਸਟ ਕਰਨ ਤੋਂ ਬਾਅਦ ਫਿਰ ਆਪਾਂ ਦੱਸਾਂਗੇ ਕਿ ਸਟੀਮ ਚਿਕਨ ਕਿਵੇਂ ਦਾ ਹੈ।
ਇਹ ਆਪਣਾ ਇੱਧਰ ਨਾਨ ਵੈਜ ਰੈਡੀ ਹੋ ਗਿਆ।
ਹੋ ਗਿਆ
ਤੁਹਾਨੂੰ ਆਪਾਂ ਸਟੀਮ ਕਰਾਉਂਦੇ ਆ ਚੈੱਕ ਮੈਮ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਮੈਮ ਆਪਣਾ ਸਟੀਮ ਚਿਕਨ ਹੋ ਗਿਆ ਜੀ ਰੈਡੀ।
ਜੀ।
ਤੇ ਲੈਗ ਐਂਡ ਥਾਈ the piece ਹੈ। ਇਹਦੇ ਨਾਲ ਆਪਣੀ ਗ੍ਰੀਨ ਮਿੰਟ ਸੌਸ ਆ ਗਈ।
ਕਿਆ ਬਾਤ ਹੈ ਸਰ!
ਆਪਣਾ ਸੈਲਡ ਆ ਗਿਆ।
ਜੀ।
ਗਾਰਲਿਕ ਸੌਸ ਆ ਗਈ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਆਪਣੀ ਆ ਗਈ ਤੰਦੂਰੀ ਸੌਸ। ਔਰ ਇਹ ਜਿਮ ਲਵਰ ਵਾਸਤੇ ਵੀ ਬਹੁਤ ਹੀ ਵਧੀਆ ਹੈ। ਪ੍ਰੋਪਰ ਇਹਦੇ ਵਿੱਚ ਡਾਈਟ ਹੈ।
ਓਕੇ।
ਜਿਨ੍ਹਾਂ ਨੇ ਪ੍ਰੋਟੀਨ ਜਿਹੜੇ ਜਿਮ ਤੋਂ ਬਾਅਦ ਆਪਾਂ ਲੈਂਦੇ ਆ, ਜਿਹੜਾ ਜਿਮ ਲਵਰ ਵੀ ਆਪਣੇ ਕੋਲ ਬਹੁਤ ਆਉਂਦੇ ਆ।
ਬਿਲਕੁਲ ਜੀ।
ਇਹ ਵਿਦਇਨ ਅੱਧੇ ਘੰਟੇ ਦੇ ਵਿੱਚ ਆਪਣੇ ਕੋਲ ਖਤਮ ਹੋ ਜਾਂਦਾ ਸਾਰਾ।
ਓਕੇ।
ਇਹਦੀ ਮੈਰੀਨੇਸ਼ਨ ਪ੍ਰੋਪਰ ਬਲੈਕ ਪੇਪਰ ਦੀ ਕੀਤੀ ਹੋਈ ਹੈ। ਤੁਸੀਂ ਆਊਟਿੰਗ ਤੇ ਲੇਅਰ ਚੈੱਕ ਕਰ ਸਕਦੇ ਹੋ।
ਕਿਆ ਬਾਤ!
ਕੋਈ ਲਾਲ ਮਿਰਚੀ ਦਾ ਇਹ ਵਿੱਚ ਯੂਜ਼ ਨਹੀਂ ਕੀਤੀ ਹੋਈ, ਓਨਲੀ ਕਾਲੀ ਮਿਰਚ।
ਬਿਲਕੁਲ ਜੀ, ਬਿਲਕੁਲ। ਤੇ ਭਾਜੀ, ਇਹਦੀ ਪਲੇਟ ਦਾ ਰੇਟ ਕੀ ਹੈ?
ਇਹ 99 ਰੁਪੀਸ ਦੀ ਹੈ ਜੀ।
99 ਦਾ ਤੁਸੀਂ ਲੈਗ ਪੀਸ ਦੇ ਰਹੇ ਹੋ?
ਜੀ, ਜੀ।
ਕਿਆ ਬਾਤ ਹੈ ਸਰ!
ਔਰ
ਤੇ ਕੁਝ ਜ਼ਿਆਦਾ ਵੀ ਨਹੀਂ ਹੈਗਾ।
ਮੈਮ, ਪਾਕਟ ਫਰੈਂਡਲੀ ਪ੍ਰਾਈਸ ਰੱਖੇ ਹੋਏ ਆ ਵੀ ਜਿਹੜਾ ਕੋਈ ਸਟੂਡੈਂਟ ਹੈ, ਹੈ ਨਾ, ਵੀ ਕੋਈ ਜਿਹਦੇ ਕੋਲ ਘੱਟ ਵੀ ਹੈ ਉਹ ਵੀ ਖਾ ਸਕੇ, ਜਿਹੜੇ ਖਾ ਸਕਦੇ ਆ ਉਹ ਤਾਂ ਖਾ ਹੀ ਲੈਂਦੇ ਆ।
ਅੱਛਾ ਭਾਜੀ, ਇੰਨੇ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਬਚ ਜਾਂਦਾ? ਮੈਂ ਨਾ ਹਰੇਕ ਨੂੰ ਪੁੱਛਦੀ ਹਾਂ, ਹਰੇਕ ਦੇ ਜੈਨੂਅਨ ਜਿਹੇ ਰੇਟ ਨੇ।
ਬੇਸਿਕ ਕੰਮ ਮੋਨੋਪੋਲੀ ਦਾ ਹੈ।
ਜੀ।
ਸੇਲ ਤੇ ਕੰਮ ਕਰਦੇ ਹਾਂ ਅਸੀਂ।
ਬਿਲਕੁਲ ਜੀ।
ਜਿੰਨੀ ਤੁਸੀਂ ਸੇਲ ਕਰੋਗੇ, ਹਾਂ, ਓਨੇ 'ਚ ਫਾਇਦਾ ਹੈ।
ਬਿਲਕੁਲ।
ਇਹਦਾ ਪ੍ਰਾਈਸ ਮੈਂ 200 ਰੱਖ ਲਾਂ, ਉਨੀ ਘੱਟ ਜਾਣਾ ਮੈਮ।
ਬਿਲਕੁਲ ਜੀ, ਬਿਲਕੁਲ। ਮਤਲਬ ਕਿ ਘੱਟ ਕਰਕੇ ਲੋਕ ਜਿਹੜੇ ਨੇ ਵੱਧ ਆਉਂਦੇ ਨੇ, ਹਨਾ?
ਜੀ ਮੈਮ, ਜੀ, ਜੀ, ਜੀ।
ਕਿਉਂਕਿ ਹਰੇਕ ਦੀ ਜੇਬ ਦੇ ਨਾਲ ਮੈਚ ਕਰਦੀ ਹੁੰਦੀ ਹੈ ਉਹ ਚੀਜ਼।
ਬਿਲਕੁਲ, ਬਿਲਕੁਲ ਮੈਮ। ਔਰ ਇੱਕ ਤਾਂ ਮੈਚ ਕਰਦੀ ਹੈ ਜੀ, ਇੱਕ ਇਹਦੇ ਵਿੱਚ ਇਹ ਹੈ ਜਲਦੀ ਖਤਮ ਹੋ ਜਾਂਦਾ ਹੈ, ਫਰੈਸ਼ ਬਣਦਾ ਹੈ।
ਬਿਲਕੁਲ ਜੀ।
ਤੇ ਜਿਹੜੀ ਕਮਾਈ ਹੈ ਮੈਮ, ਉੱਥੇ ਹੀ ਆ ਜਾਂਦੀ ਹੈ।
ਉੱਥੇ ਹੀ ਆ ਜਾਂਦੀ।
ਕੁਆਂਟੀਟੀ ਆਪਾਂ ਵੇਚਦੇ ਹਾਂ ਜੀ, ਕੁਆਂਟੀਟੀ 'ਚ ਕੰਮ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ।
ਇਹ ਆਪਾਂ ਨਿੰਬੂ ਪਾਤਾ ਜੀ ਇਹਦੇ ਉੱਪਰ।
ਜੀ।
ਔਰ ਨਾਲ ਆਪਾਂ ਲੈਮਨ ਦੇਤਾ, ਵੀ ਜਿਹਨੇ ਹੋਰ ਲੈਮਨ ਪਾਣਾ ਉਹ ਲੈਮਨ ਪਾ ਸਕਦਾ।
ਕਈ ਜ਼ਿਆਦਾ ਸ਼ੌਂਕੀ ਹੁੰਦੇ ਆ ਨਾ, ਵੀ ਨਾਲ ਦੇ ਨਾਲ ਡਾਈਜੈਸਟ ਹੋ ਜੇ।
ਜੀ, ਜੀ। ਜੀ, ਜੀ।
ਤੇ ਭਾਜੀ, ਏਦਾਂ ਹੀ ਖਾਣਾ ਹੈ ਕਿ ਕੋਈ ਚਮਚ ਵੀ ਦਓਗੇ?
ਮੈਮ, ਵੈਸੇ ਤਾਂ
ਕਿ ਦੇਸੀ ਤਰੀਕੇ ਨਾਲ ਹੀ ਜਿਵੇਂ ਮਰਜ਼ੀ ਖਾਈ ਖਾਵੇ?
ਆਪਾਂ ਪੰਜਾਬੀ ਆ, ਪੰਜਾਬੀਆਂ ਵਾਂਗ ਹੀ ਖਾਈਦਾ ਹੁੰਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਸੋ ਦੇਖ ਸਕਦੇ ਹੋ ਕਿ ਚਿਕਨ ਦੀ ਜਿਹੜੀ ਪਾਪੜੀ ਹੈ ਕਿੰਨੀ ਜਲਦੀ ਲੱਥੀ ਹੈ। ਤਾਂ ਪੀਸ ਦੇਖੋ ਤੁਸੀਂ।
ਮੈਮ, ਇੱਕ ਤਾਂ ਜੂਸੀ ਹੈ, ਇਹਦੇ ਵਿੱਚੋਂ ਜੂਸੀਨੈਸ, ਜੂਸ ਨਹੀਂ ਖਤਮ ਹੋਇਆ।
ਨਾਲੇ ਇਸ ਦੀ ਪਰਤ ਜਿਹੜੀ ਹੈ ਕਾਫੀ
ਸੌਫਟਨੈਸ ਵੀ ਹੈ, ਜੂਸੀ ਵੀ ਹੈ, ਟੈਂਡਰ ਵੀ ਹੈ ਇਹਦੇ ਚ।
ਬਿਲਕੁਲ ਜੀ।
ਪ੍ਰੋਪਰ ਤੁਹਾਨੂੰ ਫਲੇਵਰ ਆਣਗੇ। ਇੱਕ ਬਾਈਟ ਤੁਸੀਂ ਚਟਨੀ ਨਾਲ ਲਓ, ਇੱਕ ਬਾਈਟ ਨਾਰਮਲ ਐਵੇਂ ਲੈ ਕੇ ਟਰਾਈ ਕਰਿਓ।
ਇਹ ਹੁਣ ਮੈਂ ਨਾਰਮਲ ਲਵਾਂਗੀ। ਨਜ਼ਾਰਾ।
ਤੁਹਾਨੂੰ ਹਰ ਇੱਕ ਬਾਈਟ ਚੋਂ ਫਰੈਸ਼ਨੈਸ ਫੀਲ ਹੋ ਰਹੀ ਹੋਏਗੀ ਮੈਮ, ਵੀ ਫਰੈਸ਼ ਹੈ।
ਮੇਰੇ ਕੋਲ ਨਾ ਸ਼ਬਦ ਨਹੀਂ ਹੈਗੇ, ਮੈਨੂੰ ਤਾਂ ਇੰਝ ਸੀ ਵੀ ਪਤਾ ਨਹੀਂ ਕਿੱਦਾਂ ਦਾ ਟੇਸਟ ਹੋਊਗਾ, ਹਨਾ?
ਨਹੀਂ, ਨਹੀਂ ਮੈਮ।
ਪਰ ਸੱਚੀ ਮੰਨਿਓ, ਬਹੁਤ ਵਧੀਆ ਭਾਜੀ।
ਜੇ ਮਾਰਕੀਟ 'ਚ ਬੈਠੇ ਆ, ਆਪਣੇ ਟੇਸਟ ਕਰਕੇ ਬੈਠੇ ਆ, ਆਪਣੀ ਪਹਿਚਾਣ ਕਰਕੇ ਬੈਠੇ ਆ।
ਬਿਲਕੁਲ ਜੀ।
ਲੋਕ ਇੰਨਾ ਪਿਆਰ ਦਿੰਦੇ ਨੇ ਪਟਿਆਲੇ ਵਾਲੇ, ਦੂਰੋਂ ਦੂਰੋਂ 20-20, 30-30 ਕਿਲੋਮੀਟਰ ਤੋਂ ਮੇਰੇ ਕੋਲ ਸਪੈਸ਼ਲ ਚੱਲ ਕੇ ਆਉਂਦੇ।
ਮੈਂ ਉਹੀ ਗੱਲ ਕਹਿਣ ਲੱਗੀ ਸੀ ਕਿ ਸਾਡੇ ਸਾਹਮਣੇ ਇੱਕ ਕਸਟਮਰ ਆਇਆ ਫਿਸ਼ ਵਾਸਤੇ, ਬਟ ਥੋੜਾ ਟਾਈਮ ਲੇਟ ਸੀਗਾ। ਉਹ ਵੀ ਵਿਚਾਰਾ ਕਹਿੰਦਾ ਮੈਂ ਬਹੁਤ ਦੂਰ ਤੋਂ ਆਇਆ। ਤੇ ਭਾਜੀ, ਜਾਂਦੇ ਜਾਂਦੇ ਵੀਵਰਸ ਨੂੰ ਕੀ ਕਹਿ ਕੇ ਜਾਓਗੇ?
ਵੀਵਰਸ ਨੂੰ ਇਹ ਕਹਾਂਗਾ, ਵਧੀਆ ਖਾਓ ਤੇ ਆਪਣੀ ਸਿਹਤ ਨੂੰ ਵਧੀਆ ਰੱਖੋ।
ਜੀ।
ਔਰ ਮੇਰੇ ਕੋਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਫਰੈਸ਼ ਖਾਣਾ ਚਾਹੁੰਦੇ ਹੋ ਤਾਂ ਚਿਕ ਸਨੈਕਰ ਤੇ ਨਾਨ ਵੈਜ ਆਊਟਲੈਟ, ਵੈਜ ਖਾਣਾ ਚਾਹੁੰਦੇ ਹੋ ਤਾਂ ਬਾਵਾ ਸਪਾਈਸੀ ਟ੍ਰੀਟ ਤੁਹਾਡੀ ਸੇਵਾ ਦੇ ਵਿੱਚ 12-13 ਸਾਲਾਂ ਤੋਂ ਹਾਜ਼ਰ ਹੈ ਔਰ ਕੁਆਲਿਟੀ ਨਾਲ ਕਦੀ ਵੀ ਅਸੀਂ ਕੰਪਰੋਮਾਈਜ਼ ਨਹੀਂ ਕਰਦੇ। ਐਡਰੈਸ ਫਿਰ ਤੋਂ ਦੱਸ ਦਿੰਦਾ, ਸ਼ੇਰਾਂ ਵਾਲਾ ਗੇਟ, ਗਊਸ਼ਾਲਾ ਮੋੜ, ਪਟਿਆਲਾ। ਤੇ ਮੈਮ ਦਾ ਵੀ ਬਹੁਤ ਬਹੁਤ ਧੰਨਵਾਦ, ਵੀਰੇ ਦਾ ਵੀ ਜਿਹੜਾ ਵੀਡੀਓ ਬਣਾ ਰਿਹਾ ਹੈ।
ਵੀ ਇਹਨਾਂ ਦੇ ਤੁਸੀਂ YouTube ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਇਹਨਾਂ ਨੂੰ। ਬਹੁਤ ਬਹੁਤ ਧੰਨਵਾਦ, thank you ਜੀ।
Thank you ਭਾਜੀ, ਬਹੁਤ ਬਹੁਤ।
Thank you.
ਤੇ ਦੋਸਤੋ, ਅਗਰ ਜੇ ਤੁਸੀਂ ਇੱਥੇ ਆਣਾ ਚਾਹੁੰਦੇ ਹੋ, ਭਾਜੀ ਨੇ ਤੁਹਾਨੂੰ ਐਡਰੈਸ ਪੂਰਾ ਦੇ ਦਿੱਤਾ ਹੈ। ਤਾਂ ਅਗਰ ਜੇ ਤੁਹਾਨੂੰ ਐਡਰੈਸ ਕੰਪਲੀਟ ਨਹੀਂ ਪਤਾ ਲੱਗਾ ਤਾਂ ਮੇਰੀ ਸਕਰੀਨ ਦੇ ਨੀਚੇ ਵੀ ਭਾਜੀ ਦਾ ਨੰਬਰ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਤਾਂ ਭਾਜੀ ਦਾ ਖਾਣਾ ਬਣਿਆ ਹੋਇਆ ਚਿਕਨ ਤੇ ਮੱਛੀ ਫਰਾਈ ਟੇਸਟ ਜ਼ਰੂਰ।